ਪੰਜਾਬ ਦੀ ਇਹ ਮੁਟਿਆਰ ਧੀ ਜਿਹੜੀ ਘਰੋਂ ਪੜ੍ਹਨ ਗਈ ਤੇ ਫਿਰ ਗਾਇਬ ਕਰ ਦਿੱਤੀ ਗਈ, ਇਸ ਧੀ ਨਾਲ ਜਿਹੜਾ ਕਾਂਡ ਵਾਪਰਿਆ ਹੈ, ਉਸ ਦੇ ਖੁਲਾਸੇ ਨੇ ਪੂਰੇ ਪੰਜਾਬ ਨੂੰ ਸੁੰਨ ਕਰ ਦਿੱਤਾ ਹੈ ਤੇ ਸੋਚੀਂ ਪਾ ਦਿੱਤਾ ਹੈ। ਜਦੋਂ 9 ਤਰੀਕ ਨੂੰ ਇਹ ਧੀ ਗੁੰਮ ਹੋਈ, ਗਾਇਬ ਹੋਈ, ਉਸ ਤੋਂ ਬਾਅਦ ਜਦੋਂ ਹੁਣ ਤੱਕ ਕੋਈ ਖਾਸ ਕਾਰਵਾਈ ਪੁਲਿਸ ਨੇ ਨਹੀਂ ਸੀ ਕੀਤੀ, ਤਾਂ ਫਿਰ ਪੂਰਾ ਮੌੜ ਮੰਡੀ ਸ਼ਹਿਰ ਜਦੋਂ ਸੜਕਾਂ ਤੇ ਉਤਰ ਆਇਆ, ਸੈਂਕੜੇ ਹਜ਼ਾਰਾਂ ਲੋਕ ਸੜਕਾਂ ਤੇ ਉਤਰੇ, ਤਾਂ ਫਿਰ ਪੁਲਿਸ ਨੇ ਵੱਡੇ ਖੁਲਾਸੇ ਕੀਤੇ ਨੇ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਚਾਰ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਦੋ ਦੀ ਭਾਲ ਅਜੇ ਜਾਰੀ ਹੈ। ਮਾਮਲਾ ਕੀ ਸੀ? ਦੇਖੋ ਜੀ, ਮੌੜ ਮੰਡੀ ਦੀ ਇਹ ਇੱਕ ਧੀ ਹੈ ਜਿਹੜੀ ਪੜ੍ਹਨ ਵਾਸਤੇ ਗਈ ਹੋਈ ਸੀ ਔਰ ਉੱਥੋਂ ਉਹ ਗਾਇਬ ਹੋ ਗਈ, ਗਾਇਬ ਕਰ ਦਿੱਤੀ ਗਈ। ਪਰਿਵਾਰ ਵਾਲਿਆਂ ਨੇ ਪੁਲਿਸ ਨੂੰ ਦਰਖਾਸਤ ਦਿੱਤੀ, ਪੁਲਿਸ ਨੂੰ ਸ਼ਿਕਾਇਤ ਕੀਤੀ ਕਿ ਆਹ ਚਾਰ ਪੰਜ ਮੁੰਡੇ ਤੇ ਬੰਦੇ, ਇਹਨਾਂ ਨੇ ਸਾਡੀ ਕੁੜੀ ਨੂੰ ਅਗਵਾ ਕੀਤਾ ਹੈ, ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਸਾਡੀ ਕੁੜੀ ਬਰਾਮਦ ਕਰਕੇ ਦਿੱਤੀ ਜਾਵੇ। ਪਰ ਲੋਕਾਂ ਦਾ ਦੋਸ਼ ਹੈ ਕਿ ਪੁਲਿਸ ਨੇ ਇੰਨੀ ਠੰਡੀ ਕਾਰਵਾਈ ਕੀਤੀ ਕਿ ਓਨੇ ਟਾਈਮ ਨੂੰ ਉਹ ਕੁੜੀ ਲਾਸ਼ ਬਣ ਚੁੱਕੀ ਸੀ। ਹੁਣ ਪੁਲਿਸ ਨੇ ਦੱਸਿਆ ਕਿ ਅਸੀਂ ਇੱਕ ਦਿਨ ਪਹਿਲਾਂ ਹੀ ਮੁਕੱਦਮਾ ਦਰਜ ਕਰ ਲਿਆ ਸੀ ਔਰ ਚਾਰ ਜਿਹੜੇ ਗੁਨੇਗਾਰ ਨੇ, ਦੋਸ਼ੀ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ। ਔਰ ਉਹ ਪੁਲਿਸ ਅਫਸਰਾਂ ਨੇ ਅੱਜ ਦੱਸਿਆ ਕਿ ਉਹਨਾਂ ਨੇ ਕਈ ਕੁਝ ਸਾਡੇ ਕੋਲ ਮੰਨਿਆ, ਕਬੂਲਿਆ। ਕੁੜੀ ਦੀ ਜਿਹੜੀ ਲਾਸ਼ ਆ, ਉਹ ਨਹਿਰ ਦੇ ਵਿੱਚੋਂ ਬਰਾਮਦ ਕਰ ਲਈ ਗਈ ਆ। ਐਨਡੀਆਰਐਫ ਦੀਆਂ ਜਿਹੜੀਆਂ ਟੀਮਾਂ ਨੇ, ਉਹਨਾਂ ਦੇ ਰਾਹੀਂ ਉਹ ਲਾਸ਼ ਜਿਹੜੀ ਆ, ਉਹ ਪਾਣੀ ਦੇ ਵਿੱਚੋਂ, ਨਹਿਰ ਦੇ ਵਿੱਚੋਂ ਲੱਭੀ ਗਈ ਹੈ। ਹੁਣ ਮਾਮਲਾ ਕੀ ਸੀ, ਕਿਵੇਂ ਸੀ? ਕੁੜੀ ਦੇ ਪਰਿਵਾਰ ਵਾਲੇ ਤੇ ਕੁੜੀ ਦੇ ਜਿਹੜੇ ਨੇੜਲੇ ਨੇ, ਉਹ ਇਹ ਦੋਸ਼ ਲਾ ਰਹੇ ਨੇ ਕਿ ਕੁੜੀ ਨੂੰ ਅਗਵਾ ਕੀਤਾ ਗਿਆ, ਅਗਵਾ ਕਰਕੇ ਉਸ ਨੂੰ ਕਾਰ ਦੇ ਵਿੱਚ, ਇੱਥੋਂ ਤੱਕ ਦੋਸ਼ ਲੱਗਾ ਕਿ ਕੁੜੀ ਦੇ ਨਾਲ ਗਲਤ ਜਿਹੜੀ ਇਹ ਬਲਾਤਕਾਰ, ਰੇਪ ਵਰਗੀਆਂ ਚੀਜ਼ਾਂ ਕੀਤੀਆਂ ਗਈਆਂ, ਉਸ ਤੋਂ ਬਾਅਦ ਉਸ ਨੂੰ ਕਤਲ ਕਰ ਦਿੱਤਾ ਗਿਆ, ਉਸ ਨੂੰ ਮਾਰ ਦਿੱਤਾ ਗਿਆ। ਇਹ ਵੀ ਦੋਸ਼ ਲਾਇਆ ਜਾ ਰਿਹਾ ਹੈ ਕਿ ਪੁਲਿਸ ਇਹ ਕਹਿ ਰਹੀ ਸੀ ਕਿ ਕੁੜੀ ਤਾਂ ਨਹਿਰ ਦੇ ਕਿਨਾਰੇ ਸੈਲਫੀ ਲੈਣ ਲੱਗੀ ਸੀ ਤੇ ਸੈਲਫੀ ਲੈਣ ਕਰਕੇ ਉਹ ਨਹਿਰ 'ਚ ਡਿੱਗ ਪਈ। ਇਹ ਵੀ ਦੋਸ਼ ਅੱਜ ਮੀਡੀਆ ਦੇ ਉੱਪਰ ਮੌੜ ਮੰਡੀ ਦੇ ਲੋਕਾਂ ਨੇ ਪੁਲਿਸ ਤੇ ਲਾਏ। ਲੋਕਾਂ ਨੇ ਕਿਹਾ ਕਿ ਪੁਲਿਸ ਇਸ ਮਸਲੇ ਨੂੰ ਮਿਲ ਮਿਲਾ ਕੇ ਠੰਡੇ ਬਸਤੇ 'ਚ ਪਾਉਣਾ ਚਾਹੁੰਦੀ ਸੀ, ਪਰ ਪੁਲਿਸ ਅਫਸਰਾਂ ਨੇ ਅੱਜ ਕਿਹਾ ਕਿ ਜਿਹੜੇ ਐਸਐਚਓ ਨੇ, ਥਾਣਾ ਮੁਖੀ ਨੇ ਕਾਰਵਾਈ ਢਿੱਲੀ ਕੀਤੀ ਹੈ, ਅਸੀਂ ਉਹਦੇ ਤੇ ਕਾਰਵਾਈ ਕਰ ਦਿੱਤੀ ਹੈ, ਉਹਦੀ ਅਸੀਂ ਬਦਲੀ ਕਰ ਦਿੱਤੀ ਹੈ ਤੇ ਦੋਸ਼ੀਆਂ ਨੂੰ ਅਸੀਂ ਫੜ ਲਿਆ।
ਹੁਣ ਇਸ ਮਾਮਲੇ ਦੇ ਉੱਪਰ ਅੱਗੇ ਲੋਕਾਂ ਨੇ ਮੰਗ ਰੱਖੀ ਕਿ ਕੁੜੀ ਦਾ ਪੋਸਟਮਾਰਟਮ ਕਰਾਇਆ ਜਾਵੇ। ਪੁਲਿਸ ਨੇ ਕਿਹਾ ਕਿ ਸਿਵਲ ਹਸਪਤਾਲ ਤੋਂ ਪੋਸਟਮਾਰਟਮ ਕਰਾਉਨੇ ਆ, ਪਰ ਲੋਕਾਂ ਨੇ ਕਿਹਾ ਕਿ ਨਹੀਂ, ਏਮਜ਼ ਤੋਂ, ਬਠਿੰਡਾ ਦਾ ਵੱਡਾ ਜਿਹੜਾ ਏਮਜ਼ ਹਸਪੀਟਲ ਹੈ, ਉੱਥੋਂ ਕੁੜੀ ਦਾ ਪੋਸਟਮਾਰਟਮ ਕਰਾਇਆ ਜਾਣਾ ਚਾਹੀਦਾ ਹੈ। ਤਾਂ ਪੁਲਿਸ ਨੇ ਫਿਰ ਇਹ ਗੱਲ ਮੰਨ ਲਈ ਹੈ। ਹੁਣ ਕੁੜੀ ਦਾ ਪੋਸਟਮਾਰਟਮ ਕੀਤਾ ਜਾਏਗਾ। ਵੱਡਾ ਇਕੱਠ ਲੋਕਾਂ ਦਾ ਅੱਜ ਹੋਇਆ, ਪਰ ਇਸ ਘਟਨਾ ਨੇ ਹਰ ਸੋਚਣ ਵਾਲੇ ਇਨਸਾਨੀਅਤਵਾਦੀ ਦਿਮਾਗ ਨੂੰ ਹਿਲਾ ਕੇ ਰੱਖ ਦਿੱਤਾ ਹੈ, ਸੁੰਨ ਕਰਕੇ ਰੱਖ ਦਿੱਤਾ ਹੈ। ਲੋਕ ਇਹ ਸੋਚ ਰਹੇ ਨੇ ਕਿ ਜੇਕਰ ਧੀਆਂ ਦੇ ਨਾਲ ਦਿਨ ਦਿਹਾੜੇ ਇਸੇ ਤਰ੍ਹਾਂ ਹੋਵੇਗਾ ਤਾਂ ਫਿਰ ਕੀ ਹੋਵੇਗਾ? ਆ 2 ਦਿਨ ਪਹਿਲਾਂ ਹੀ ਰਾਜਪੁਰਾ ਦੀ ਇੱਕ 23 ਸਾਲਾਂ ਦੀ ਧੀ ਮਿਤਾਲੀ ਜਿਹੜੀ, ਉਹ ਇੱਕ ਗੰਦੇ ਨਾਲੇ ਦੇ ਵਿੱਚ ਮਾਰ ਕੇ ਸਿੱਟੀ ਹੋਈ ਮਿਲੀ ਹੈ। ਅਜੇ ਉਸ ਘਟਨਾ ਨੂੰ 2 ਦਿਨ ਵੀ ਨਹੀਂ ਬੀਤੇ ਤਾਂ ਮੌੜ ਮੰਡੀ ਦੀ ਇਸ ਧੀ ਦਾ ਕੇਸ ਸਾਹਮਣੇ ਆ ਗਿਆ। ਅਜੇ ਹਫ਼ਤਾ ਕੁ ਹੋਇਆ, ਹਰਿਆਣੇ ਦੇ ਸਾਂਪਲਾ ਦੇ ਵਿੱਚ ਬੱਸ ਅੱਡੇ ਦੇ ਵਿੱਚ ਇੱਕ ਜਿਹੜੀ ਨੌਜਵਾਨ ਕੁੜੀ, ਜਿਹੜੀ ਕਾਂਗਰਸ ਦੀ ਹੀ ਵਰਕਰ ਸੀ, ਉਹਨੂੰ ਮਾਰ ਕੇ, ਉਹਦਾ ਕਤਲ ਕਰਕੇ, ਉਹਦੀ ਲਾਸ਼ ਨੂੰ ਇੱਕ ਸੂਟ ਕੇਸ, ਅਟੈਚੀ ਕੇਸ ਦੇ ਵਿੱਚ ਪਾ ਕੇ ਤੇ ਬੱਸ ਸਟੈਂਡ ਦੇ ਵਿੱਚ ਰੱਖ ਦਿੱਤਾ ਗਿਆ ਸੀ। ਉਸ ਤੋਂ ਬਾਅਦ ਉਸ ਮਾਮਲੇ ਦੇ ਵਿੱਚ ਵੀ ਜਦੋਂ ਗ੍ਰਿਫਤਾਰੀਆਂ ਹੋਈਆਂ, ਜਦੋਂ ਤਹਿਕੀਕਾਤ ਹੋਈ, ਤਾਂ ਸਾਰਾ ਜਿਹੜਾ ਸੱਚ ਆ ਉਹ ਸਾਹਮਣੇ ਆਇਆ ਕਿ ਕਿਵੇਂ ਉਹਦੇ ਵਿੱਚ ਵੀ ਇੱਕ ਨੌਜਵਾਨ ਨੇ ਹੀ ਉਹ ਸਾਰਾ ਕਾਰਾ ਕੀਤਾ ਸੀ। ਹੁਣ ਇਹ ਜਿਹੜੀ ਘਟਨਾ ਅੱਜ ਮੌੜ ਮੰਡੀ ਦੀ ਸਾਹਮਣੇ ਆ ਰਹੀ ਹੈ, ਇਹ ਕਿਉਂ ਕੀਤੀ ਗਈ ਹੈ? ਪੁਲਿਸ ਦੇ ਇੱਕ ਅਫਸਰ ਨੇ ਮੀਡੀਆ ਸਾਹਮਣੇ ਕਿਹਾ ਕਿ ਅਜੇ ਅਸੀਂ ਅਸਲੀ ਖੁਲਾਸਾ ਨਹੀਂ ਕਰ ਸਕਦੇ। ਉਹਨੇ ਕਿਹਾ ਕਿ ਕੁੜੀ ਦਾ ਮਾਮਲਾ ਹੈ, ਕੁੜੀ ਦਾ ਮਾਮਲਾ ਸੈਂਸਿਟਿਵ ਹੈ ਤੇ ਸੈਂਸਿਟਿਵ ਮਾਮਲਾ ਹੋਣ ਕਰਕੇ ਅਸੀਂ ਸਾਰੀਆਂ ਗੱਲਾਂ ਮੀਡੀਆ ਸਾਹਮਣੇ ਨਹੀਂ ਕਰ ਸਕਦੇ ਵੀ ਇਹ ਕਤਲ ਕੀਤਾ ਕਿਉਂ ਗਿਆ, ਇਹਦੇ ਅਸਲੀ ਕਾਰਨ ਕੀ ਨੇ। ਪਰ ਜੋ ਮੋਟੀ-ਮੋਟੀ ਗੱਲ ਹੈ, ਉਹ ਪੁਲਿਸ ਨੇ ਸਾਹਮਣੇ ਲਿਆਂਦੀ ਹੈ, ਪਰ ਕੁੜੀ ਦੇ ਪਰਿਵਾਰਕ ਮੈਂਬਰਾਂ ਦੇ ਦੋਸ਼ ਗੰਭੀਰ ਨੇ, ਉਹਨਾਂ ਦੀ ਜਾਂਚ ਗਹਿਰਾਈ ਨਾਲ ਹੋਣੀ ਚਾਹੀਦੀ ਹੈ। ਹੁਣ ਪੰਜਾਬ ਤੇ ਦੇਸ਼ ਦਾ ਮਾਹੌਲ ਔਰਤਾਂ ਦੇ ਪ੍ਰਤੀ ਕੈਸਾ ਬਣ ਰਿਹਾ ਹੈ? ਲਗਾਤਾਰ ਔਰਤਾਂ ਦੇ ਪ੍ਰਤੀ ਇਸ ਤਰ੍ਹਾਂ ਦੇ ਅਪਰਾਧ ਸਾਹਮਣੇ ਆਉਂਦੇ ਨੇ। ਅਜੇ 8 ਮਾਰਚ ਨੂੰ 4 ਦਿਨ ਬੀਤੇ ਨੇ। 8 ਮਾਰਚ ਔਰਤ ਦਿਵਸ ਹੁੰਦਾ। ਔਰਤ ਮਹਿਲਾ ਦਿਵਸ ਦੇ ਉੱਪਰ ਔਰਤ ਦੀ ਆਜ਼ਾਦੀ, ਔਰਤ ਦੀ ਸੁਰੱਖਿਆ, ਔਰਤ ਦੀ ਜ਼ਿੰਦਗੀ, ਔਰਤ ਦੇ ਹੱਕਾਂ ਦੀ ਗੱਲ ਹੁੰਦੀ ਹੈ। ਉਸ ਦਿਨ ਇਹ ਵੀ ਗੱਲਾਂ ਹੋਈਆਂ ਕਿ ਭਾਰਤ ਦੇ ਵਿੱਚ ਹਰ ਅੱਧੇ ਮਿੰਟ ਬਾਅਦ ਇੱਕ ਔਰਤ ਦੇ ਨਾਲ ਧੱਕੇਸ਼ਾਹੀ ਦਾ ਮਾਮਲਾ ਦਰਜ ਹੁੰਦਾ। ਇੱਕ ਦਿਨ 'ਚ ਕਿੰਨੇ ਮਾਮਲੇ ਦਰਜ ਹੁੰਦੇ ਨੇ ਤੇ ਫਿਰ ਕੀ ਉਹਨਾਂ ਸਾਰੇ ਮਾਮਲਿਆਂ ਤੇ ਕਾਰਵਾਈ ਹੁੰਦੀ ਹੈ? ਕੀ ਸਾਰੇ ਮਾਮਲੇ ਕੇਸ ਦੇ ਰੂਪ 'ਚ ਦਰਜ ਹੁੰਦੇ ਨੇ, ਉਹ ਅੰਕੜਿਆਂ 'ਚ ਆਉਂਦੇ ਨੇ? ਨਾ।
ਬਹੁਤ ਵੱਡੀ ਗਿਣਤੀ ਕੁੜੀਆਂ ਤੇ ਔਰਤਾਂ ਦੇ ਨਾਲ ਬਦਤਮੀਜ਼ੀਆਂ ਹੁੰਦੀਆਂ ਨੇ। ਇਹਦਾ ਜ਼ਿੰਮੇਵਾਰ ਕੌਣ ਹੈ? ਇਹਦਾ ਅਸਲੀ ਕਾਰਨ ਕਿੱਥੇ ਹੈ? ਇਹਦੇ ਦੋ ਕਾਰਨ ਨੇ। ਇੱਕ ਕਾਨੂੰਨ ਵਿਵਸਥਾ ਦੀ ਘਾਟ ਹੈ ਤੇ ਦੂਜਾ ਮਰਦ ਪ੍ਰਧਾਨ ਜਗੀਰੂ ਮਾਨਸਿਕਤਾ, ਜਿਹੜੀ ਔਰਤ ਨੂੰ ਇਨਸਾਨ ਵਜੋਂ ਨਹੀਂ ਵੇਖਦੀ, ਜਿਹੜੀ ਔਰਤ ਨੂੰ ਇੱਕ ਭੋਗਣ ਵਾਲੀ ਵਸਤੂ ਦੇ ਵਜੋਂ ਵੇਖਦੀ ਹੈ। ਇਹ ਜਿਹੜੀਆਂ ਦੋਵੇਂ ਚੀਜ਼ਾਂ ਨੇ, ਇਹਨਾਂ ਦੇ ਵਿੱਚ ਸੁਧਾਰ ਦੀ ਲੋੜ ਹੈ। ਵੇਖੋ, ਕਾਨੂੰਨ ਵਿਵਸਥਾ ਦਾ ਡਰ ਲੋਕਾਂ ਦੇ ਉੱਪਰ ਜੇ ਹੋਵੇ ਤਾਂ ਫਿਰ ਇਹਨਾਂ ਚੀਜ਼ਾਂ ਨੂੰ ਠੱਲ੍ਹ ਤਾਂ ਵੀ ਪੈਂਦੀ ਹੈ, ਪਰ ਜਿਹੜੀ ਜੜ੍ਹ ਹੈ, ਜਿਹੜੀ ਮਰਦ ਪ੍ਰਧਾਨ, ਔਰਤ ਵਿਰੋਧੀ, ਔਰਤ ਨੂੰ ਵਸਤੂ ਤੇ ਭੋਗਣ ਵਾਲੀ ਚੀਜ਼ ਸਮਝਣ ਵਾਲੀ ਮਾਨਸਿਕਤਾ, ਇਹਨੂੰ ਬਦਲਣਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਗੱਲ ਕਰਦੇ ਹਾਂ, ਵੇਖੋ, ਸਾਰੇ ਹੀ ਮਰਦ ਅਸੀਂ ਧੀਆਂ ਭੈਣਾਂ ਦੀਆਂ ਗੱਲਾਂ ਕਰਨ ਵੇਲੇ ਕਰ ਲੈਂਦੇ ਹਾਂ, ਪਰ ਜਦੋਂ ਹੀ ਧੀਆਂ ਭੈਣਾਂ ਪਾਸੇ ਹੋਣ, ਕੈਮਰਾ ਕੋਈ ਚੱਲ ਨਾ ਰਿਹਾ ਹੋਵੇ, ਅਸੀਂ ਜਿਹੜੀਆਂ ਗਾਲਾਂ ਕੱਢਦੇ ਹਾਂ, ਉਹ ਸਾਰੀਆਂ ਹੀ ਧੀਆਂ ਭੈਣਾਂ ਤੇ ਮਾਵਾਂ ਨਾਲ ਅਸੀਂ ਜੋੜ ਕੇ ਬਣਾਈਆਂ ਹੋਈਆਂ ਨੇ। ਅਸੀਂ ਆਪਣੇ ਆਪ ਨੂੰ ਬਹੁਤ ਗੈਰਤਮੰਦ, ਅਣਖੀ, ਸਿਆਣੇ, ਇੱਜ਼ਤਦਾਰ ਸਮਝਦੇ ਹਾਂ, ਪਰ ਸਾਡੀਆਂ ਗਾਲਾਂ ਦੀ ਕਿਸਮ ਦੱਸਦੀ ਹੈ ਕਿ ਅਸੀਂ ਬਦਤਮੀਜ਼ ਹਾਂ, ਅਸੀਂ ਬੇਸ਼ਰਮ ਹਾਂ। ਦੇਖੋ, ਜਿੰਨੀਆਂ ਵੀ ਸਾਡੀਆਂ ਗਾਲਾਂ ਨੇ, ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਧੀ ਨੂੰ, ਇਹਦੇ ਨਾਲ ਹੀ ਜੁੜੀਆਂ ਨੇ। ਜੁੜੀਆਂ ਨੇ ਕਿ ਨਹੀਂ ਜੁੜੀਆਂ? ਜੇ ਜੁੜੀਆਂ ਨੇ ਤੇ ਫਿਰ ਅਸੀਂ ਕਿਵੇਂ ਇੱਜ਼ਤਦਾਰ, ਕਿਵੇਂ ਅਸੀਂ ਸ਼ਰਮਸਾਰ ਜਾਂ ਸ਼ਰਮਾਂ ਵਾਲੇ ਹੋ ਸਕਦੇ ਹਾਂ? ਵੇਖੋ, ਝਗੜਾ ਦੋ ਬੰਦਿਆਂ ਦਾ ਹੋਵੇ, ਉਹ ਇੱਕ ਦੂਜੇ ਨੂੰ ਕੁਝ ਨਹੀਂ ਕਹਿੰਦੇ ਵੀ ਤੂੰ ਘਟੀਆ ਇਨਸਾਨ ਹੈ, ਤੂੰ ਕਮੀਨਾ ਹੈ, ਜਾਂ ਤੂੰ ਮਾੜਾ ਬੰਦਾ ਹੈ, ਜਾਂ ਤੂੰ ਐਦਾਂ ਦਾ ਬੰਦਾ ਹੈ। ਉਹ ਇੱਕ ਦੂਜੇ ਦੀਆਂ ਮਾਵਾਂ, ਭੈਣਾਂ ਤੇ ਧੀਆਂ ਨੂੰ ਗਾਲਾਂ ਕੱਢਦੇ ਨੇ। ਮੈਂ ਤੇਰੀ ਮਾਂ ਨੂੰ ਐਂ ਕਰਾਂ, ਉਹ ਆਂਹਦਾ ਮੈਂ ਤੇਰੀ ਧੀ ਨੂੰ ਐਂ ਕਰਾਂ, ਉਹ ਆਂਹਦਾ ਮੈਂ ਤੇਰੀ ਭੈਣ ਨੂੰ ਐਂ ਕਰਾਂ। ਇਹ ਫਿਰ ਕੀ ਹੈ? ਕੀ ਇਹ ਸਾਡੇ ਪੰਜਾਬੀਆਂ ਦੀ ਇੱਜ਼ਤ, ਅਣਖ ਤੇ ਸ਼ਰਮ ਵਾਲੇ ਹੋਣ ਦੀ ਨਿਸ਼ਾਨੀ ਹੈ? ਗੋਰਿਆਂ ਨੂੰ ਅਸੀਂ ਕਹਿੰਦੇ ਹਾਂ ਕਿ ਉਹ ਬੇਸ਼ਰਮ ਲੋਕ ਨੇ, ਉਹਨਾਂ ਨੂੰ ਸੰਗ ਸ਼ਰਮ ਨਹੀਂ, ਉਹ ਘੱਟ ਕੱਪੜਿਆਂ 'ਚ ਰਹਿੰਦੇ ਨੇ। ਅਸੀਂ ਕੱਪੜੇ ਪਾਉਣ ਦਾ ਡਰਾਮਾ ਵੱਧ ਕਰਦੇ ਹਾਂ, ਪਰ ਇੱਜ਼ਤ, ਅਣਖ ਤੇ ਸ਼ਰਮ ਪੱਖੋਂ ਅਸੀਂ ਉਹਨਾਂ ਨਾਲੋਂ ਥੱਲੇ ਡਿੱਗੇ ਹਾਂ। ਉਹਨਾਂ ਨੇ ਤੇਰੀ ਮਾਂ ਨੂੰ, ਤੇਰੀ ਭੈਣ ਨੂੰ, ਤੇਰੀ ਧੀ ਨੂੰ ਇਹੋ ਜਿਹੀਆਂ ਗਾਲਾਂ ਨਹੀਂ ਬਣਾਈਆਂ। ਚਾਹੇ ਤੁਸੀਂ ਚੈੱਕ ਕਰ ਲਓ, ਉਹ ਗੋਰੇ ਮਾਵਾਂ, ਭੈਣਾਂ, ਧੀਆਂ ਦੀਆਂ ਗਾਲਾਂ ਸਾਡੇ ਨਾਲੋਂ 90% ਘੱਟ ਕੱਢਦੇ ਨੇ। ਉਹਨਾਂ ਬਹੁਤ ਸਾਰੇ ਲੋਕਾਂ ਨੂੰ ਮਾਂ, ਭੈਣ, ਧੀ ਨਾਲ ਜੁੜੀ ਗਾਲ ਆਉਂਦੀ ਹੀ ਨਹੀਂ। ਤੇ ਸਾਡੀ ਤਾਂ ਅਸੀਂ ਇੱਟ ਨਾਲ ਅੜ ਕੇ ਠੁੱਡਾ ਲੈ ਲਈਏ ਤੇ ਅਸੀਂ ਗਾਲ ਮਾਂ ਦੀ ਕੱਢਦੇ ਹਾਂ, ਭੈਣ ਦੀ ਕੱਢਦੇ ਹਾਂ। ਸਾਨੂੰ ਕਿਸੇ ਦਾ ਕੁੱਤਾ ਪੈ ਜੇ, ਗਾਲ ਅਸੀਂ ਉੱਥੇ ਵੀ ਮਾਂ, ਭੈਣ, ਧੀ ਦੀ ਕੱਢਦੇ ਹਾਂ। ਆਪਦੇ ਹੱਥ ਨਾਲ ਕਿੱਲ ਠੋਕਦਿਆਂ ਹਥੌੜੀ ਹੱਥ ਤੇ ਵੱਜ ਜੇ, ਗਾਲ ਅਸੀਂ ਉਦੋਂ ਵੀ ਮਾਂ, ਭੈਣ, ਧੀ ਦੀ ਕੱਢਦੇ ਹਾਂ। ਸਾਨੂੰ ਚਾਹ ਪੀਂਦਿਆਂ ਚਾਹ ਤੱਤੀ ਵੱਧ ਲੱਗ ਜੇ, ਗਾਲ ਅਸੀਂ ਉਦੋਂ ਵੀ ਮਾਂ, ਭੈਣ, ਧੀ ਦੀ ਕੱਢਦੇ ਹਾਂ। ਅਸੀਂ ਰੋਟੀ ਦੇ ਵਿੱਚ ਜਾਂ ਸਬਜ਼ੀ ਦੇ ਵਿੱਚ ਮਿਰਚ ਵੱਧ ਪੈ ਜੇ, ਗਾਲ ਅਸੀਂ ਉਦੋਂ ਵੀ ਮਾਂ, ਭੈਣ, ਧੀ ਦੀ ਕੱਢਦੇ ਹਾਂ। ਕਈਆਂ ਪਿੰਡਾਂ 'ਚ ਇਸ ਤਰ੍ਹਾਂ ਦਾ ਵੀ ਮਾਹੌਲ ਮੈਂ ਦੇਖਿਆ ਜਿੱਥੇ ਪਿਓ ਪੁੱਤ ਨੂੰ ਭੈਣ ਦੀ ਗਾਲ ਕੱਢਦਾ, ਕਈਆਂ ਥਾਵਾਂ ਤੇ ਮਾਂ ਭੈਣ ਉਹਨਾਂ ਦੀ ਇਕੱਠੀ ਗਾਲ ਬਣਾਈ ਹੋਈ ਆ। ਔਰ ਪੁੱਤ ਪਿਓ, ਮਤਲਬ ਜਿਹੜਾ ਪਿਓ ਆ ਪੁੱਤ ਨੂੰ ਜਦੋਂ ਭੈਣ ਦੀ ਗਾਲ ਕੱਢਦਾ ਹੈ, ਤੇ ਇਹਦਾ ਮਤਲਬ ਕੀ ਹੁੰਦਾ ਬਈ ਉਹ ਆਪਣੀ ਹੀ ਧੀ ਨੂੰ ਗਾਲ ਕੱਢ ਰਿਹਾ ਹੈ। ਪਰ ਇਹ ਚੱਲਦਾ, ਤੁਸੀਂ ਸੋਚ ਲਓ, ਆਪਣੇ ਘਰਾਂ 'ਚ ਆਲੇ ਦੁਆਲੇ ਝਾਤੀ ਮਾਰ ਕੇ ਦੇਖ ਲਓ, ਇਹ ਚੱਲਦਾ। ਤਾਂ ਇਹਦੇ ਵਿੱਚ ਅਸੀਂ ਸਾਰੇ ਆ, ਮੈਂ ਇਹਦੇ ਤੋਂ ਬਚਿਆ ਹੋਇਆ ਨਹੀਂ ਆ। ਪਰ ਜੇਕਰ ਅਸੀਂ ਔਰਤ ਦੀ ਸੁਰੱਖਿਅਤਾ ਸਮਾਜ ਦੇ ਵਿੱਚ ਚਾਹੁੰਦੇ ਆ ਤਾਂ ਸਾਨੂੰ ਉਹਨਾਂ ਸਾਰੀਆਂ ਜੜ੍ਹਾਂ ਦੇ ਉੱਪਰ ਝਾਤੀ ਮਾਰਨੀ ਪਊਗੀ ਜਿਹੜੀ ਔਰਤਾਂ ਦੇ ਨਾਲ ਵਾਰਦਾਤਾਂ ਦਾ ਕਾਰਨ ਬਣਦੀ ਹੈ। ਔਰ ਅੱਜ ਦੀ ਜਿਹੜੀ ਇਹ ਘਟਨਾ ਹੈ, ਇਹਨੇ ਸੋਚਣ ਲਾਇਆ। ਇੱਥੇ ਪੁਲਿਸ ਦੀ ਕਾਰਗੁਜ਼ਾਰੀ ਵੀ ਹਮੇਸ਼ਾ ਸ਼ੱਕੀ ਰਹੀ ਹੈ। ਪੁਲਿਸ ਚੰਦ ਪੈਸਿਆਂ ਦਮੜਿਆਂ ਦੀ ਖਾਤਰ ਪੁਲਿਸ ਤੇ ਇਹ ਇਲਜ਼ਾਮ ਲੱਗਦੇ ਨੇ ਕਿ ਉਹ ਇਹੋ ਜਿਹੀਆਂ ਘਟਨਾਵਾਂ ਵਾਲੇ ਵੀ ਗੈਰ ਇਨਸਾਨੀ, ਗੈਰ ਕਾਨੂੰਨੀ, ਗੈਰ ਜਮਹੂਰੀ ਰਵੱਈਆ ਅਖਤਿਆਰ ਕਰ ਲੈਂਦੀ ਹੈ। ਬਹੁਤ ਸਾਰੀਆਂ ਥਾਵਾਂ ਤੇ ਦੋਸ਼ ਲੱਗਦੇ ਹੁੰਦੇ ਨੇ ਪੁਲਿਸ ਤੇ ਪੁਲਿਸ ਅਫਸਰਾਂ ਦੇ ਉੱਪਰ ਵੀ ਉਹ ਘਟਨਾ ਦੀ ਪੀੜ ਨੂੰ ਨਹੀਂ ਸਮਝਦੇ, ਘਟਨਾ ਦੇ ਦਰਦ ਨੂੰ ਨਹੀਂ ਸਮਝਦੇ, ਉਹ ਘਟਨਾ ਨੂੰ ਇੱਕ ਪੈਸੇ ਕਮਾਉਣ ਦੇ ਮੌਕੇ ਵਜੋਂ ਲੈਂਦੇ ਨੇ। ਤਾਂ ਅਜਿਹੀਆਂ ਗੱਲਾਂ ਹੀ ਸਾਡੇ ਸਮਾਜ ਦਾ ਬੇੜਾ ਗਰਕ ਕਰ ਰਹੀਆਂ ਨੇ। ਅੱਜ ਹੁਣ ਮੌੜ ਮੰਡੀ ਦੀ ਇਹ ਜਿਹੜੀ ਘਟਨਾ ਹੈ, ਇਹਦੀ ਪੂਰੀ ਤਹਿਕੀਕਾਤ ਤੇ ਪੂਰੀ ਕਹਾਣੀ ਉਹ ਸਾਹਮਣੇ ਆਵੇਗੀ। ਪਰ ਜਿਹੜੇ ਲੋਕ ਨੇ ਉਹ ਕੀ ਦੱਸ ਰਹੇ ਨੇ ਤੇ ਪੁਲਿਸ ਕੀ ਦੱਸ ਰਹੀ ਹੈ? ਲੋਕ ਕਹਿ ਰਹੇ ਨੇ ਕਿ ਕੁੜੀ ਨੂੰ ਚੱਕਿਆ ਗਿਆ, ਅਗਵਾ ਕੀਤਾ ਗਿਆ ਔਰ ਅਗਵਾ ਕਰਨ ਦੇ ਵਿੱਚ ਕੁਝ ਮੁੰਡੇ ਨੇ, ਕੁਝ ਬੰਦੇ ਨੇ ਔਰ ਇੱਕ ਔਰਤ ਵੀ ਗ੍ਰਿਫਤਾਰ ਕੀਤੀ ਗਈ ਹੈ ਇਸ ਮਾਮਲੇ ਦੇ ਵਿੱਚ। ਔਰ ਉਸ ਤੋਂ ਬਾਅਦ ਉਸ ਕੁੜੀ ਦੇ ਨਾਲ ਸਰੀਰਕ ਤੌਰ ਤੇ ਗਲਤ ਕੀਤਾ ਗਿਆ, ਇਹ ਦੋਸ਼ ਵੀ ਲੋਕਾਂ ਦਾ ਹੈ। ਔਰ ਫਿਰ ਸਭ ਕੁਝ ਕਰਕੇ ਤੇ ਉਹ ਕੁੜੀ ਨੂੰ ਨਹਿਰ ਦੇ ਵਿੱਚ ਸੁੱਟ ਕੇ ਖਪਾਉਣ ਦੀ ਕੋਸ਼ਿਸ਼, ਮੁੱਦਾ ਗਾਇਬ ਕਰਨ ਦੀ ਕੋਸ਼ਿਸ਼ ਕੀਤੀ ਗਈ। ਲੋਕ ਇਹ ਕਹਿੰਦੇ ਨੇ ਕਿ ਹੁਣ ਉਹ ਸਾਰੇ ਕੁਝ ਨੂੰ ਠੰਡੇ ਬਸਤੇ 'ਚ ਪਾਉਣ ਲਈ, ਗੱਲ ਨੂੰ ਉਲਝਾਉਣ ਲਈ ਪੁਲਿਸ ਵੀ ਇਹ ਕਹਿ ਰਹੀ ਹੈ ਕਿ ਵੇਖੋ ਜੀ, ਕੁੜੀ ਤਾਂ ਸੈਲਫੀ ਲੈ ਰਹੀ ਸੀ। ਪਰ ਪੁਲਿਸ ਕਹਿੰਦੀ ਹੈ ਕਿ ਪਹਿਲਾਂ ਕੁਝ ਢਿੱਲ ਮੱਠ ਜਿਹੜੀ ਹੋਈ ਆ, ਉਹਦੇ ਸਬੰਧ ਦੇ ਵਿੱਚ ਅਸੀਂ ਐਸਐਚਓ ਤੇ ਕਾਰਵਾਈ ਕਰਕੇ ਉਹਨੂੰ ਬਦਲ ਦਿੱਤਾ ਹੈ ਤੇ ਦੂਜੇ ਨੰਬਰ ਤੇ ਅਸੀਂ ਇਸ ਘਟਨਾ ਦੀ ਗਹਿਰਾਈ ਨਾਲ ਤਫਤੀਸ਼ ਕਰ ਰਹੇ ਹਾਂ।
ਉਹ ਕਹਿੰਦੇ, ਅਸੀਂ ਬਿਆਨਾਂ ਦੇ ਆਧਾਰ ਤੇ ਪਰਚਾ ਦਰਜ ਕਰ ਲਿਆ, ਜਿਹਦੇ ਵਿੱਚ ਅਸੀਂ ਇੱਕ ਔਰਤ ਸਮੇਤ, ਦੋ ਮੁੰਡਿਆਂ ਸਮੇਤ, ਇੱਕ ਬੰਦੇ ਸਮੇਤ ਚਾਰ ਜਣਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਬਾਕੀਆਂ ਦੀ ਭਾਲ ਅਸੀਂ ਕਰ ਰਹੇ ਹਾਂ, ਜਿਹੜੇ ਇੱਕ ਦੋ ਰਹਿੰਦੇ ਨੇ। ਪੁਲਿਸ ਅੰਦਰ ਖਾਤੇ ਕੁਝ ਹੋਰ ਵੀ ਦੱਸਣਾ ਚਾਹੁੰਦੀ ਹੈ, ਪਰ ਪੁਲਿਸ ਅਫਸਰ ਨੇ ਅੱਜ ਇਹ ਕਿਹਾ ਕਿ ਮੁੱਦਾ ਨਾਜ਼ੁਕ, ਸੈਂਸਿਟਿਵ ਹੋਣ ਕਰਕੇ ਅਸੀਂ ਫਿਲਹਾਲ ਇਹਦੇ ਉੱਪਰ ਕੋਈ ਬਹੁਤੀ ਗੱਲ ਹੋਰ ਨਹੀਂ ਕਰਾਂਗੇ। ਤਾਂ ਇਸ ਘਟਨਾ ਨੂੰ ਲੈ ਕੇ ਪੂਰਾ ਪੰਜਾਬ ਹੈਰਾਨ ਵੀ ਹੈ, ਪਰੇਸ਼ਾਨ ਵੀ ਹੈ। ਸਾਰੇ ਧੀਆਂ ਭੈਣਾਂ ਮਾਵਾਂ ਵਾਲੇ ਨੇ, ਸਾਰਿਆਂ ਨੂੰ ਚਿੰਤਾ ਹੋ ਰਹੀ ਹੈ ਕਿ ਹੁਣ ਇਸ ਮਾਹੌਲ ਦਾ ਕੀ ਕੀਤਾ ਜਾਵੇ, ਜਿੱਥੇ ਪੰਜਾਬ ਨੂੰ ਨਸ਼ੇ ਖਾ ਰਹੇ ਨੇ, ਭ੍ਰਿਸ਼ਟਾਚਾਰ ਖਾ ਰਿਹਾ ਹੈ, ਲੁੱਟਾਂ ਖੋਹਾਂ ਖਾ ਰਹੀਆਂ ਨੇ, ਉੱਥੇ ਧੀਆਂ ਭੈਣਾਂ ਨਾਲ ਜਦੋਂ ਇਹੋ ਜਿਹਾ ਕੁਝ ਹੁੰਦਾ ਹੈ ਤਾਂ ਇੱਕ ਟੈਨਸ਼ਨ, ਇੱਕ ਚਿੰਤਾ ਹਰ ਪਰਿਵਾਰ ਦੇ ਲਈ ਹੋਰ ਵੱਧ ਜਾਂਦੀ ਹੈ। ਇਸ ਕਰਕੇ ਪੂਰੇ ਸਮਾਜ ਦਾ ਇਹ ਰੋਲ ਬਣਦਾ ਹੈ ਕਿ ਸਾਰਾ ਸਮਾਜ ਇਹੋ ਜਿਹੀਆਂ ਘਟਨਾਵਾਂ ਦੇ ਉੱਪਰ ਇੱਕ ਮੁੱਠ ਹੋ ਕੇ ਆਵਾਜ਼ ਉਠਾਏ ਤਾਂ ਕਿ ਅਜਿਹੀਆਂ ਘਟਨਾਵਾਂ ਨੂੰ ਠੱਲ ਪੈ ਸਕੇ। ਬਹੁਤ ਮਿਹਰਬਾਨੀ।